ਨਹੀਂ, ਕੋਈ ਨਹੀਂ, ਤਰਜ਼ ਨਾਲ ਸੁਣਾ ਦੋ, ਵਧੀਆ ਹੋ ਜਾਊ।
ਕਿਉਂ ਸੋਹਣੇ ਪੰਜਾਬ ਨੂੰ ਦੁਨੀਆ ਵਿੱਚ ਬਦਨਾਮ ਕਰਾਉਂਦੇ ਹੋ? ਇਹ ਸਾਡਾ ਪੰਜਾਬ ਨਹੀਂ ਜਿਹੜਾ ਗੀਤਾਂ ਵਿੱਚ ਦਿਖਾਉਂਦੇ ਹੋ।
ਵਾਹ, ਵੈਰੀ ਗੁੱਡ।
ਹੁਸਨ ਨਹੀਂ ਤੁਸੀਂ ਜਿਸਮ ਦਿਖਾਉਂਦੇ ਅੱਧ ਨੰਗੀਆਂ ਮਟਿਆਰਾਂ ਦੇ, ਸਿਰ ਤੋਂ ਲਾਹ ਫੁਲਕਾਰੀ ਛੱਡਦੀ ਸੂਟ ਪੰਜਾਬੀ ਨਾਰਾਂ ਦੇ।
ਜੀ।
ਨਫ਼ਰਤ ਵਾਲੇ ਗੀਤ ਗਾ ਕੇ, ਬੈਰ ਵਿਰੋਧ ਦੇ ਗੀਤ ਸੁਣਾ ਕੇ ਕੋਈ ਨਫ਼ਰਤ ਤੁਸੀਂ ਫੈਲਾਉਂਦੇ ਹੋ। ਇਹ ਸਾਡਾ ਪੰਜਾਬ ਨਹੀਂ ਜਿਹੜਾ ਦੁਨੀਆ ਵਿੱਚ ਦਿਖਾਉਂਦੇ ਹੋ।
ਜਿਹੜਾ ਗੀਤਾਂ ਵਿੱਚ।
ਊਧਮ ਭਗਤ ਕਰਤਾਰ ਸਰਾਭਾ ਤਵਾਰੀਖ ਪੰਜਾਬ ਦੀ ਹੈ, ਰਾਵੀ ਜੇਹਲਮ ਬਿਆਸ ਤੇ ਸਤਲੁਜ ਕਰਨੀ ਗੱਲ ਚਨਾਬ ਦੀ ਹੈ। ਨਫ਼ਰਤ ਵਾਲੇ ਨਫ਼ਰਤ ਵਾਲੇ ਗੀਤ ਸੁਣਾ ਕੇ ਕਿਉਂ ਦੰਗੇ ਕਰਵਾਉਂਦੇ ਹੋ?
ਇਹ ਸਾਡਾ ਪੰਜਾਬ ਨਹੀਂ ਜਿਹੜਾ ਗੀਤਾਂ ਵਿੱਚ।
ਇਹ ਸਾਡਾ ਪੰਜਾਬ ਨਹੀਂ ਜਿਹੜਾ ਦੁਨੀਆ ਵਿੱਚ ਦਿਖਾਉਂਦੇ ਹੋ।
Very good.
ਹੁਸਨ ਜਵਾਨੀ ਗੱਲ ਇਸ਼ਕ ਦੀ ਮਾੜੀ ਕਦੇ ਮੈਂ ਕਹਿੰਦਾ ਨਹੀਂ, ਵਿਰਸੇ ਆਪਣੀ ਬੋਲੀ ਦਾ ਅਪਮਾਨ ਕਦੇ ਮੈਂ ਸਹਿੰਦਾ ਨਹੀਂ।
ਕਹਿੰਦਾ ਨਹੀਂ ਜੀ।
ਮਿਰਜੇ ਰਾਂਝੇ ਜੱਬਣ ਵਾਲਿਓ ਕਿਉਂ ਸਾਹਿਬਾਂ ਤੋਂ ਘਬਰਾਉਂਦੇ ਹੋ? ਇਹ ਸਾਡਾ ਪੰਜਾਬ ਨਹੀਂ ਜਿਹੜਾ ਗੀਤਾਂ ਵਿੱਚ ਦਿਖਾਉਂਦੇ ਹੋ।
ਵਾਹ ਜੀ ਵਾਹ।
ਮਿਰਜ਼ਾ ਸਾਡਾ ਮੁੰਡਾ ਹਰ ਕੋਈ ਬਣਨਾ ਚਾਹੁੰਦਾ।